ਉਹ ਬਹਿ ਜਾਓ ਵੀਰ, ਬਹਿ ਜਾਓ।
ਹੌਲੀ ਵੀਰੇ, ਹੌਲੀ, ਅਫਸਰ ਆ ਗਏ ਨੇ, ਗੱਲ ਕਰਦੇ।
ਵੀਡੀਓ ਬਣਾ ਲਾ।
ਬਾਈ ਜੀ, ਗੱਲ ਖਰੌੜੇ ਅੱਡੇ ਦੀ ਆ। ਆ ਗੱਡੀ ਦਾ ਨੰਬਰ ਨੋਟ ਕਰ ਲਿਓ, ਪੰਜਾਬ ਪੁਲਿਸ ਦਾ ਸਟicker ਲੱਗਿਆ ਹੋਇਆ ਤੇ ਉਹਨੇ ਤਿੰਨ ਚਾਰ ਗੱਡੀਆਂ ਰਗੜੀਆਂ ਨੇ। ਇੱਕ ਬਾਈ ਦੀ ਆਲਟੋ ਕੇ ਟੈਨ ਦੀ, ਉਹ ਡੈਮੇਜ ਕਰਤੀ ਤੇ ਇੱਕ ਬਾਈ ਵਰਨਾ ਗੱਡੀ 'ਚ ਤਾਂ ਤੇ ਉਹਨੇ ਤਿੰਨ ਚਾਰ ਗੱਡੀਆਂ ਰਗੜੀਆਂ ਨੇ। ਇੱਕ ਬਾਈ ਦੀ ਆਲਟੋ ਕੇ ਟੈਨ ਦੀ, ਉਹ ਡੈਮੇਜ ਕਰਤੀ ਤੇ ਇੱਕ ਬਾਈ ਵਰਨਾ ਗੱਡੀ 'ਚ ਤਾਂ ਤੇ ਵਰਨਾ ਅੱਗੇ ਮੋਟਰਸਾਈਕਲ 'ਚ ਲੱਗੀ ਦਾ ਨੰਬਰ ਨੋਟ ਕਰ ਲਿਓ, ਪੰਜਾਬ ਪੁਲਿਸ ਦਾ ਸਟicker ਲੱਗਿਆ ਹੋਇਆ ਤੇ ਉਹਨੇ ਤਿੰਨ ਚਾਰ ਗੱਡੀਆਂ ਰਗੜੀਆਂ ਨੇ। ਇੱਕ ਬਾਈ ਦੀ ਆਲਟੋ ਕੇ ਟੈਨ ਦੀ, ਉਹ ਡੈਮੇਜ ਕਰਤੀ ਤੇ ਇੱਕ ਬਾਈ ਵਰਨਾ ਗੱਡੀ 'ਚ ਤਾਂ ਤੇ ਵਰਨਾ ਅੱਗੇ ਮੋਟਰਸਾਈਕਲ 'ਚ ਲੱਗੀ, ਉਹ ਫੁੜਕਿਆ। ਨਾਲ ਇੱਕ ਸੌ ਮੀਟਰ ਪਿੱਛੇ ਆਟੋ ਰਿਕਸ਼ਾ ਸੜਕ ਤੇ ਗੋਲ ਰੋੜਿਆ, ਉਹ ਬਾਈ ਜ਼ਖਮੀ ਆ ਉਰੇ ਹਸਪਤਾਲ ਇਹ ਨਾਲ ਉਹ ਤੁੰਨਤਾ। ਹਾਲਾਂਕਿ ਅਸੀਂ ਉਹ ਬਾਈ ਵੱਡੀ ਵਧੋਸ਼ੀ ਦਾ ਉਹਨੂੰ ਤੇ ਗੱਡੀ 'ਚੋਂ ਕੱਢਣ ਦੀ ਕੋਸ਼ਿਸ਼ ਕਰੀ ਬਚਾਉਣ ਨੂੰ, ਉਹਨੇ ਗੱਡੀ ਦੀ ਸੈਲਫ ਦੁਬਾਰਾ ਮਾਰ ਲਈ ਬਲੈਰੋ ਦੀ, ਉਹ ਘੇਰਿਆ ਗਿਆ। ਹੁਣ ਬਾਅਦ 'ਚ ਅਸੀਂ ਮੁੰਸ਼ੀ ਸਾਹਿਬ ਨੂੰ ਫੋਨ ਕਰਿਆ ਮੂਲੇ ਪਰ ਤੇ ਪੁਲਿਸ ਆਈ ਤੇ ਉਹਦੇ ਲਾ ਲਓ ਵੀ ਮਾਪੇ ਵੀ ਆ ਗਏ, ਹੋਰ ਪਰਿਵਾਰ ਵਾਲੇ ਆ ਗਏ। ਹੁਣ ਪੁਲਿਸ ਕੱਢ ਕੇ ਕਾਰਵਾਈ ਹੋਊ ਨਹੀਂ ਹੋਊਗੀ। ਪਹਿਲਾਂ ਤਾਂ ਉਹ ਮੌਕੇ ਤੇ ਲਾਰੇ ਲਾਉਂਦਾ ਰਿਹਾ ਵੀ ਯਾਰ ਤੁਸੀਂ ਕੀਮਤ ਦੱਸੋ ਵੀ ਮੈਂ ਤੈਨੂੰ ਕੰਪਨਸੇਟ ਕਰ ਦਿੰਦਾ, ਮੇਰੇ ਤੋਂ ਗਲਤੀ ਹੋਈ ਆ। ਕਹਿੰਦਾ ਤਾਂ ਮੈਂ ਪਟਿਆਲੇ ਦਾ, ਕਦੇ ਮੈਂ ਨਾਭੇ ਦਾ, ਕਦੇ ਮੈਂ ਜੇਲ੍ਹ 'ਚ ਜੌਬ ਕਰਦਾ। ਤੇ ਜਦੋਂ ਉਹਦੇ ਮਾਪੇ ਆਏ ਨੇ, ਪੰਜਾਬ ਪੁਲਿਸ ਨੇ ਉਹਨਾਂ ਨੂੰ, ਚਲੋ ਅਦਬ ਹੁੰਦਾ ਵੀ ਆ ਜਿਵੇਂ ਸਰਕਾਰੀ ਮੁਲਾਜ਼ਮ ਹੁਣ ਸਿਰ ਸਿਰ ਝੁਕਾਇਆ ਤੇ ਹੁਣ ਪਤਾ ਹੈ ਦੇਸ਼ ਇਹ ਕਰਕੇ ਆਹ ਪੀੜਤਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਉਹਨਾਂ ਦੇ ਜਿਹੜੇ ਬੇਟੇ ਨੇ ਲੱਛਰ ਕੇ ਅਵਾਰਾਗਰਦੀ ਕਰਦੇ, ਲੋਕਾਂ ਨੂੰ ਰਗੜਦੇ ਫਿਰਦੇ ਨੇ, ਲੋਕਾਂ ਦੀ ਪ੍ਰਾਪਰਟੀ ਦਾ ਵੀ ਨੁਕਸਾਨ ਕਰਦੇ ਨੇ, ਜਾਨਾਂ ਦਾ ਵੀ ਨੁਕਸਾਨ ਕਰਦੇ ਨੇ। ਖਰੌੜੇ ਅੱਡੇ 'ਚ ਬਾਈ ਲਗਭਗ ਡੇਢ ਦੋ ਘੰਟਾ ਹੋ ਗਿਆ ਇਹ ਕਸ਼ਮਸ਼ ਕਸ਼ਮਕਸ਼ ਚੱਲਦੇ ਨੂੰ।
ਅੱਠ ਪੌਣੇ ਅੱਠ ਦੀ ਇਹ ਘਟਨਾ ਹੈ ਬਾਈ।
ਉਹ ਬੰਦਾ ਸਾਡੇ ਕੋਲ ਹੈਗਾ।
ਮਾਧੋਪੁਰ ਵੀ ਰਗੜ ਕੇ ਆਇਆ ਜੀ ਇੱਕ ਨੂੰ।
ਹਾਂ, ਮਾਧੋਪੁਰ ਵਾਲੇ ਵੀ ਆਏ।
ਪਿੱਛੇ ਮਾਧੋਪੁਰ ਵੀ ਇੱਕ ਗੱਡੀ ਰਗੜ ਕੇ ਆਏ, ਚਾਰ ਗੱਡੀਆਂ ਉਰੇ ਭੰਨੀਆਂ ਨੇ। ਮੋਟਰਸਾਈਕਲ ਵੀ ਭ- ਦੁਕਾਨ ਦੇ ਮੂਹਰੇ ਗਿਰਿਆ।
ਨਾਲ ਪੈਰਲਲ ਬਿਆਨ ਲਿਖਾਏ, ਆਪਾਂ ਪਰਚਾ ਦਈਏ।